ਇੰਨੀ ਗਰਮੀ ਪੈਣ ਦੀ, ਸਾਡੀ ਫਰਿੱਜ ਵੀ ਕੱਲ੍ਹ ਦਾ ਸਾਨੂੰ ਦੇ ਗਈ ਜਵਾਬ। ਬੜਾ ਔਖਾ ਹੋਇਆ ਪਿਆ ਨਾ, ਬਰਫ਼ ਜੰਮਦੀ ਪਏ ਪਏ ਦੁੱਧ ਦਾ ਨਾ ਦਹੀਂ ਜੰਮ ਗਿਆ ਫਰਿੱਜ 'ਚ ਪਏ ਦਾ, ਇੰਨਾ ਮੰਦਾ ਹਾਲ ਹੈ, ਬਹੁਤ ਔਖਾ ਹੋਇਆ ਪਿਆ। ਹੁਣ ਮਕੈਨਿਕ ਬੁਲਾਇਆ, ਵੇਖੋ ਕੀ ਕਰਦਾ। ਨਹੀਂ ਹੁੰਦੀ ਪਈ ਅਜੇ। ਕੀ ਫਰਿੱਜ ਥੋੜੀ ਉਰੇ ਹੋਈ ਹੈ, ਸਫਾਈ ਕਰ ਲੈਨੇ, ਇੱਦਾਂ ਸਫਾਈ ਵੀ ਨਹੀਂ ਹੁੰਦੀ। ਉਹ ਦੇਖ, ਛੇ ਵੱਜ ਗਏ ਨੇ। ਅਨੰਤ, ਉੱਠ, ਮੈਂ ਪਾਣੀ ਭਰਿਆ ਵਾਸ਼ਰੂਮ 'ਚ। ਉੱਠ ਮੇਰੀ ਚੋਣੀ ਜੀ। ਹੂੰ
ਪੰਜ ਮਿੰਟ।
ਪੰਜ ਮਿੰਟ ਕਿਉਂ ਪੁੱਤਰ? ਆਵੇ ਚੱਦਰ ਦਾ ਕੀ ਹਾਲ ਕੀਤਾ ਤੂੰ, ਚੱਦਰ ਕਿੱਧਰ ਕਿੱਧਰ ਕੀਤੀ ਹੋਈ। ਆਹ ਵੇਖ, ਜਿਹਨੇ ਸਕੂਲੇ ਜਾਣਾ ਉਹ ਆ ਗਿਆ। ਓਏ, ਤੂੰ ਸਕੂਲ ਜਾਣਾ ਆ? ਸੰਗ ਚ ਮਰਾ ਲੈਂਦਾ ਹੁੰਦਾ, ਮੰਮਾ ਇਹ ਰਹਿਣ ਦੋ ਇਹਨੂੰ ਇਹਨੂੰ।
ਕੀ ਗੱਲ, ਕਿੱਥੇ ਦਰਦ ਹੁੰਦੀ ਹੈ?
ਚੱਲ ਵਾਪਸ ਆ ਬਾਥਰੂਮ, ਤੂੰ ਨਹੀਂ ਜਾਣਾ, ਉਹਨੇ ਵੜਨਾ ਨਹਾਉਣਾ ਦੂਜੇ ਨੇ, ਤੂੰ ਸਿਰ ਸਿਰ ਵੜ ਜਾਣਾ। ਚੱਲ ਕਰਾਉਣ ਦੇ ਤੁਹਾਡੇ ਨੂੰ ਦਰਸ਼ ਸਫਾਈ ਕਰਾਉਣ ਦੇ। ਵੇਖ ਵੇਖ ਕਿੱਦਾਂ ਲੱਗਾ ਹੋਇਆ। ਹੁਣ ਅੱਜ ਇਹਦੀ ਇੱਧਰ ਪੇਸ਼ ਨਹੀਂ ਜਾਣਦੇ ਕਿ ਨਾਰੀਅਲ ਪਿਆ, ਨਹੀਂ ਤੇ ਇਹਨੇ ਉੱਥੇ ਵੜ ਜਾਣਾ ਸੀ। ਵੇਖ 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 ਵੇਖ, ਲੈ ਜੀ, ਇੰਨਾ ਖਲਾਰਾ ਪਿਆ ਨਾ। ਆ ਹੁਣ ਆ ਰਾਤੀ ਕੱਢ ਕੇ ਗਏ ਫ੍ਰਿਜ ਚੋਂ।
ਆਹ ਨਾ ਛੇੜੀ, ਆਹ ਛੇੜੀ।
ਆ ਤੋ ਆ ਤੋ ਨਹੀਂ ਨਹੀਂ, ਇਹ ਤਾਂ ਛੇੜ, ਮੈਂ ਤਾਂ ਸਾਈਡ ਤੇ ਕਰਤੇ।
ਕੋਈ ਗੁਆਚਣ ਨਾ।
ਕੀ ਉਹਦੀ ਕਿਹੜਾ ਗੈਸ ਵਾਲੀ ਪਾਈਪ ਸੜੀ ਹੈ? ਗੈਸ ਵਾਲੀ ਪਾਈਪ ਸੜੀ ਹੈ। ਚਲੋ ਅੱਜ ਫਰਿੱਜ ਸਾਫ਼ ਕਰਦੇ ਆ, ਸਮੈਲ ਵੀ ਆਉਣ ਡੈ ਪਈ ਨਾ, ਬੰਦ ਪਈ। ਫਿਰ ਆਉਂਦਾ ਸਿਲੰਡਰ ਲਾਉਂਦਾ, ਚਾਹ ਬਣਾਉਣੇ, ਰਾਤੀ ਖਤਮ ਹੋ ਜਾਂਦਾ। ਹੁਣ ਚਾਹ ਬਣਾਉਣੇ ਜੇ ਆਉਂਦਾ।
ਕੁਝ ਪਾ ਗਿਆ, ਉਹਦੇ ਬਾਅਦ ਫਿਰ ਉਹੀ ਸਫ਼ਰ ਪੂਰਾ ਨਹੀਂ ਸਕਦਾ।
ਆਉਂਦੇ ਹੀ ਪੰਗੇ ਦੁੱਧ ਵਾਲਾ ਮਾਰੀ, ਉਹ ਨਾ ਦੁੱਧ ਡੋਲ ਜੇ। ਫਰਿੱਜ ਤੋਂ ਬਚਾਉਂਦੇ ਬਚਾਉਂਦੇ ਤੂੰ ਖਰਾਬ ਕਰਦੇ ਸਾਡਾ ਦੁੱਧ ਸਾਰਾ ਕੁਛ। ਦੁੱਧ ਵੱਲ ਨਾ ਆਵੇ ਨੰਤ, ਪਤੀਲ ਖਰਾਬ ਹੋਣਾ ਦੁੱਧ ਸਾਰਾ ਹੀ। ਸਕੂਲ ਤੋਂ ਹੁਣ ਅਸੀਂ ਮਾਂ ਪੁੱਤ ਲੱਗੇ ਪੂਰੀ ਫਰਿੱਜ ਸਾਫ਼ ਕਰਨ ਕਿ ਜਿਹੜੀ ਸਾਡੀ ਖਰਾਬ ਹੋਈ ਹੈ ਰਾਤ ਦੀ। ਐਨ ਸਾਰਾ ਖਾਨੇ ਖਾਲੀ ਸਾਰੇ ਕੱਢ ਦੇ ਸਮਾਨ, ਇੱਕ ਵਾਰੀ ਸਾਰਾ ਨਿਕਲ ਜਾਏਗਾ। ਆਹ ਤੇ ਖਾਲੀ ਆਲਰੇਡੀ ਆ, ਮਸਾਲੇ ਕੱਢਾਂਗੇ ਬਾਅਦ ਚ, ਆ ਵੀ ਕੱਢਣੇ ਪੈਣੇ। ਸਾਰਾ ਕੱਢ ਲਈ ਸਮਾਨ ਇੱਕ ਵਾਰੀ।
ਮੰਮਾ, ਖੁੱਲੀ ਨਹੀਂ ਆ, ਬੰਦ ਨਹੀਂ।
ਫਰਿੱਜ ਤੋਂ ਸਮਾਨ ਕੱਢਿਆ, ਹੁਣ ਫਰਿੱਜ ਕਰਤੀ ਐਨ ਖਾਲੀ। ਮਸਾਲੇ ਵਗੈਰਾ ਸੋਸਾ ਸਿੱਟ ਦਾਂਗੇ, ਖਰਾਬ ਹੋ ਗਈਆਂ। ਹੁਣ ਫਰਿੱਜ 'ਚੋਂ ਸਮੈਲ ਆਉਣ ਡੈ ਪਈ ਸੀ, ਕੱਲ੍ਹ ਪਰਸੋਂ ਦੀ ਬੰਦ ਸੀ ਤੇ ਮਕੈਨਿਕ ਸਾਨੂੰ ਮਿਲਦਾ ਨਹੀਂ ਪਿਆ ਕੋਈ ਢੰਗ ਨਾਲ, ਕੋਈ ਆਉਂਦੇ ਨਹੀਂ ਕਿ ਗਰਮੀ ਦਾ ਮੌਸਮ ਹੈ ਬਹੁਤ ਜ਼ਿਆਦਾ, ਇਸ ਕਰਕੇ ਕੋਈ ਆਉਂਦਾ ਨਹੀਂ। ਹੁਣ ਆਹ ਸਾਰੇ ਖਾਨੇ ਕੱਢ ਕੇ ਆਪਾਂ ਕਰਾਂਗੇ ਮਾਂ ਪੁੱਤ ਸਾਫ਼, ਫਿਰ ਆ ਪੂਰੀ ਡੀਪ ਕਲੀਨਿੰਗ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ। ਰੁਕ ਜਾਣਾ ਤੇ ਮੈਂ ਆਪਣੇ ਹਿਸਾਬ ਨਾਲ ਕੱਢ। ਫਰਿੱਜ ਸਾਫ਼। ਦਰਸ਼ਵੀਰ ਕਹਿੰਦਾ ਮੈਂ ਕਿਉਂ ਨਾ ਵਿੱਚ ਹਾਜ਼ਰੀ ਲਾਵਾਂ, ਮੇਰਾ ਵੀਰਾ ਲੱਗਾ, ਕਹਿੰਦਾ ਮੈਂ ਵੀ ਫਰਿੱਜ ਸਾਫ਼ ਕਰੂੰਗਾ ਤੁਹਾਡੇ ਨਾਲ ਮੰਮਾ।
ਓਏ, ਸਾਰੇ ਸਪਰੇ ਪਾ।
ਦਰਸ਼ਵੀਰ ਵੀ ਕਹਿੰਦਾ ਸੀ ਮੈਂ ਫਰਿੱਜ ਸਾਫ਼ ਕਰੂੰਗਾ ਕਰੂੰਗਾ।
ਓਏ।
ਓਏ ਓਏ।
ਆਏ ਦਰਸ਼ਵੀਰ, ਬਸ ਓਏ, ਕਿਉਂ ਲੜਦਾ? ਕਹਿੰਦਾ ਮੈਂ ਬਣਾਉਣਾ ਵੀਡੀਓ ਤੇ ਸਾਰੇ ਕੰਮ ਕਰੂਗਾ ਦਰਸ਼ਵੀਰ ਸਾਡਾ।
ਅੱਛਾ, ਮੇਰੀ ਬਣਾ ਫਿਰ।
ਹਾਂ ਦਰਸ਼ਵੀਰ ਸਾਰੇ ਕੰਮ ਕਰੇਗਾ।
ਉਹ ਮੰਮਾ ਕਰ ਰਹੀ ਹੈ।
ਦਰਸ਼ਵੀਰ ਸਾਰੇ ਕੰਮ ਕਰੇਗਾ।
ਯਾਰ ਦੀ।
ਮੰਮਾ ਕਰ ਦਿੱਤੀ ਫ੍ਰਿਜ ਸਾਫ਼, ਹੁਣ ਬਸ ਸਾਡੇ ਰਹਿ ਗਏ ਸ਼ੀਸ਼ੇ ਸਾਫ਼ ਕਰਨ ਵਾਲੇ ਜਿਹੜੇ ਰੱਖਣੇ ਵਿੱਚ, ਤੇ ਬਾਕੀ ਹੋ ਗਿਆ ਐਨ ਸਾਫ਼।
ਉਹ ਮੰਮੀ। ਬੰਦ ਕਰਨੀ ਹੈ? ਬੰਦ ਕਰਨੀ। ਮਾਮਾ ਆਇਆ।
ਟਵਿੰਕਲ ਦਾ ਕੰਮ ਮਿੰਟਾਂ 'ਚ। ਓਏ
ਪਾਪਾ ਸਾਰਾ ਸਮਾਨ ਨਿਕਾਲਤਾ ਆ, ਜੋ ਵੀ ਹੈ, ਆ ਨਿਊਟਰੀ ਸਾਰਾ ਤੇ ਜੋ ਲੱਗੇ ਸੀ ਉਹ ਵੀ ਨਿਕਾਲਤੇ। ਆਹ ਆ ਵੀ ਤੇ ਫ੍ਰਿਜ ਰਖਾ ਦੋ। ਬਸ ਆ ਖਾਣਾ ਨਿਕਲਿਆ ਨਾ ਮੰਮਾ ਯਾਰ।
ਦੇ ਵਿੱਚ ਵੜ ਕੇ ਬਹਿ ਗਿਆ ਫਰਿੱਜ ਦੇ। ਆ ਮੁੰਡਿਆਂ ਦੇ ਕੰਮ ਵੇਖ ਲਓ। ਇਹਨਾਂ ਫਰਿੱਜ ਮੈਂ ਕੀ ਸਾਫ਼ ਕਰਾਉਣੀ ਹੈ ਨਾ, ਤੇ ਜੁੱਤੀ ਨਹੀਂ ਰੱਖੀ ਤੀ। ਗੰਦਾ ਬੱਚੇ, ਤੂੰ ਬਾਹਰ ਆ ਜਾ। ਕਹ ਵੀਰੇ ਬਾਹਰ ਆ। ਉਹ ਕਹਿੰਦਾ ਮੈਂ ਵੀ ਵਿੱਚ ਵੜਾ। ਬਾਹਰ ਆ ਜਾ, ਬੰਦ ਨਹੀਂ ਕਰਨੀ। ਵੀਰੇ ਨੂੰ ਬੰਦ ਕਰ ਦਈਏ, ਕਰ ਦਈਏ। ਚੱਲ ਪਰੇ ਪਰੇ, ਵੀਰੇ ਨੂੰ ਬੰਦ ਕਰੀ ਪਰੇ। ਹੁਣ ਡਰਦਾ ਕਿਉਂ? ਲਿਆ ਲਿਆ ਲਿਆ। ਹਾਂਜੀ।
ਆ ਰੱਖ ਲੈ, ਡੈਡੀ ਨੇ ਸਾਂਭ ਲਈ। ਫੜਾ ਫੜ ਜਲਦੀ ਸਮਾਨ ਫੜਾ।
ਕਿਹੜਾ ਹੋ ਰਿਹਾ ਹੈ?
ਫਰੂਟ ਤੇ ਬਾਹਰ ਰਹਿਣ ਦੇਣਾ, ਉਹ ਦਾਲਾਂ ਫੜਾ ਦੇ।
ਬਾਗੀ।
ਬੋਰਡ।
ਦਾਲ ਇਧਰ।
ਇਹ ਕੀ ਆ?
ਜੰਮੂ।
ਪਾਣੀ ਦੇ ਤੇ ਲਿਆਈ ਨਾ ਤੇ ਜਾ ਡੈਡੀ ਨੂੰ ਪਾਣੀ ਦੇ।
ਅਲਾ।
ਇਹ ਨਹੀਂ ਲਾਉਣਾ ਪੁੱਤ, ਰੱਖ ਦੇਣਾ ਬਸ। ਉਹ ਆ ਗਏ। ਨਹੀਂ, ਕੂੜੇ ਵਾਲਾ, ਕੂੜੇ ਵਾਲਾ ਆਏ। ਸਾਡੇ ਡੈਡੀ ਲੈ ਆਏ ਸਬਜ਼ੀ ਮੰਡੀ ਲਾਤੀ ਘਰੇ ਡੈਡੀ ਨੇ ਸਬਜ਼ੀ ਮੰਡੀ।
ਕਹਿੰਦੇ ਬਿੱਲ ਮੈਂ ਘਰੇ ਲਿਆ ਤੇ ਕਿੰਨੇ ਗਏ।
ਇਹ ਖੀਰੇ, ਭਿੰਡੀਆਂ, ਹੁਣ ਕਹਿੰਦੇ ਖਾਓ ਪੂਰਾ ਹਫਤਾ ਸਬਜ਼ੀਆਂ। ਕੱਦੂ ਆ ਮੋਜ ਹੈ ਨਾ ਘਰ ਦੀ ਸਬਜ਼ੀ ਬਿਨਾਂ ਸਪਰੇਅ ਤੋਂ। ਨਾਲੇ ਡੈਡੀ ਲਿਆਏ ਟਿੰਡੇ ਵੀ, ਵਾਓ ਭਿੰਡੀਆਂ। ਹਰੇ ਭਰਵੇਂ ਟਿੰਡੇ ਤੁਸੀਂ ਵੀ ਇਦਾਂ ਬਣਾ ਸਕਦੇ ਹੋ ਬਿਨਾਂ ਆਇਲ ਘੱਟ ਲੱਗਣ ਤੋਂ। ਆਪਾਂ ਤੇ ਇਸ ਤਰੀਕੇ ਨਾਲ ਬਣਾਉਂਦੇ ਹਾਂ। ਮੰਮਾ ਨੇ ਪਰੇ ਮਸਾਲਾ ਰੱਖ ਲਿਆ ਬਣਾ ਕੇ, ਗ੍ਰਾਈਂਡ ਕਰਕੇ ਟਿੰਡੇ ਛਿੱਲ ਕੇ ਰੱਖ ਲਏ ਆ। ਤੁਸੀਂ ਵੀ ਜ਼ਰੂਰ ਵੇਖੋ, ਟਰਾਈ ਕਰੋ। ਬਾਕੀ ਮੈਂ ਵੀਡੀਓ ਨਾਲ ਦੀ ਨਾਲ ਅਪਲੋਡ ਕਰਦੀ ਪਈ ਹਾਂ, ਉਹ ਸ਼ੂਟ ਕਰਦੀ ਪਈ ਹਾਂ ਕਿ ਵੀਡੀਓ ਨਾਲ ਬਣੇ ਰਹੋ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਇੱਧਰ ਮੇਰਾ ਦਰਸ਼ ਮੇਰੀ ਆਵਾਜ਼ ਸੁਣਦਾ ਪਿਆ ਕਿ ਮੰਮਾ ਕੀ ਬੋਲ, ਮੰਮਾ ਕੀ ਬੋਲੇ ਜੀ, ਮੰਮਾ ਦਾਦੀ ਮੰਮਾ ਟਿੰਡੇ ਬਾਰੇ ਜੀ ਟਿੰਡੇ। ਅੱਜ ਮੇਰੇ ਪੁੱਤ eight month start, seven month complete complete. ਮੇਰੇ ਪੁੱਤ ਨੂੰ ਸਾਰੇ ਮੁਬਾਰਕਾਂ ਦੋ ਬਈ।
ਹੈ। ਅੱਛਾ, ਸ਼ੂਗਰ इसको क्या करें कि क्या बैठा ਰਾਤ ਨੂੰ ਦੋ ਪੱਤੇ ਪਾਣੀ ਆ ਜਿਹੜੇ ਪੱਤੇ ਡੈਡੀ ਨੂੰ ਕਿਹਾ ਇਦਾਂ ਦੀ ਬਣੀ ਹਾਲ ਹੁਣ।
ਸਾਡੇ ਕਰੇਲੇ ਬਣ ਗਏ ਤਿਆਰ ਬਿਨਾਂ ਫਰਾਈ ਕਰਨ ਤੋਂ, ਮਤਲਬ ਤੇਲ ਘੱਟ ਲੱਗਾ, ਇਹ ਤੇਲ ਐਕਸਟਰਾ ਕੱਢ ਦੇਣਾ ਆਪਾਂ।
ਆ ਆਪਾਂ ਪਤਾ ਕਰਨਾ, ਤੇਲ ਕੱਢ ਦੇਣਾ।
ਸਾਡੀ ਤਾਜ਼ੀ ਤਾਜ਼ੀ ਸਬਜ਼ੀ, ਖੀਰੇ, ਕੱਦੂ, ਹਲਵਾ।
ਆ ਵੇਖੋ, ਇਦਾਂ ਦੀ ਬਣੀ
ਹਲਵਾ ਕੱਢ ਦੇਣਾ ਸੀ ਵਿੱਚੋਂ।
ਵਧੀਆ।
ਫਰਿੱਜ ਹੋ ਗਈ ਸਾਡੀ ਸਾਫ਼ ਐਨ।
ਇਹਦੇ ਚ ਨਾ ਜਾਲੀ ਛਾਨਣੀ ਚ।
ਅੱਜ ਕਣਕ ਧੋਣ ਉੱਪਰ ਦਰਸ਼ ਵੀ ਸਾਡੇ ਨਾਲ ਧੋਵੇਗਾ। ਕਣਕ ਸਾਡੀ ਹੈਗੀ ਹੈ ਘਰ ਦੀ, ਕਿ ਇਹਨੂੰ ਫਿਰ ਵੀ ਮਾੜੀ ਮੋਟੀ ਧੋ ਧਾ ਕੇ ਪਿਸਾਵਾਂਗੇ। ਆ ਜਾ ਨੰਦ ਵੋਕਰ ਲੈ ਕੇ ਵੀਰੇ ਦਾ। ਆ ਧੋਵਾਂਗੇ, ਫਿਰ ਉੱਥੇ ਪਾਵਾਂਗੇ ਸੁੱਕਣੇ। ਮੰਮਾ ਕਰ ਰਹੇ ਆ ਇੰਤਜ਼ਾਮ। ਸਾਡੀ ਵੱਲਾਂ ਗਰਮੀ ਕਰਕੇ ਸੁੱਕਦੀਆਂ ਪਈਆਂ ਹਨਾ, ਗਰਮੀ ਬਥੇਰੀ ਪੈਣ ਡਈ ਆ। ਆਹ ਤਾਰ ਲੱਗੀ ਹੋਈ ਫੇਰ ਇੱਕ ਹਨਾ, ਸਵਾਦ ਬੜੀ ਤਰ੍ਹਾਂ।
ਕਰੇਲੇ ਵੀ ਲੱਗ ਗਏ। ਲਓ ਜੀ, ਭਾਗ ਲੱਗ ਗਏ ਤੇ
ਇੱਥੇ ਇੰਨਾ ਇੰਨੇ ਪੈ ਜਾਣੀ ਹਾਂ।
ਮਿਹਨਤ ਦਾ ਫਲ ਮਿੱਠਾ ਹੁੰਦਾ। ਹਾਂ, ਆਹ ਕਰੇਲੇ ਲੱਗਣ ਦੇ।
ਇੱਥੇ।
ਤਾਰਾ ਉਹ ਵੇਖੋ ਕਿੱਡੀ ਵੱਡੀ ਹੋਈ ਥੱਲੇ।
ਆਹੋ, ਕਿੱਡੀ ਹੋ ਗਈ ਹਾਂ।
ਸ਼ਾਮੀ ਤੋੜਾਂਗੇ, ਖਾਵਾਂਗੇ। ਕਰੇਲੇ ਵੀ ਲੱਗ ਗਏ, ਦਸ ਬਾਰਾਂ ਕਰੇਲੇ ਆ ਘੱਟੋ ਘੱਟ।
ਉਹ ਦਸ ਤੇ ਉਦਾਂ ਹੀ ਹੁਣ ਜ਼ਿਆਦਾ ਹੋ ਗਏ।
ਚਲੋ ਜਿੱਥੇ ਹੁਣ ਆਪਾਂ ਧੋਈ ਆ। ਫੜੋ, ਮੈਂ ਨਾ ਕੰਮ। ਨੰਦ, ਮੋਟਰ ਚਲਾ।
ਇਹ ਕੀ ਹੋ ਰਿਹਾ ਹੈ?
ਦਸ ਮਿੰਟ ਚੱਲ। ਪਹਿਲੇ ਤੋਂ ਇਹਨੇ ਕਿਹਦੀ ਪੀਜੀ ਮੁੱਗੀ ਵੇਂਦਾ ਕਿੱਦਾਂ ਲਾਈਟ ਵੱਲ। ਅਨੰਤ ਵੀਰੇ ਦਾ ਪਹਿਲਾ ਟੋਇਆ ਕਿ ਵੀਰੇ ਦੇ ਦੋ ਮੈਨੂੰ, ਹੁਣ ਮੈਂ ਖੇਲਿਆ ਕਰੂੰਗਾ। ਬੜਾ ਮਹਿੰਗਾ ਆਇਆ ਸੀ।
ਨਾ ਲੇਟ ਮਾਰ ਉਹਨੂੰ, ਇਹ ਅੱਖਾਂ ਨੂੰ ਖਰਾਬ ਹੁੰਦੀਆਂ।
ਲੇਟ ਲਾਈਟ ਸਾਢੇ ਸੱਤ ਸੌ ਦਾ ਆਇਆ ਸੀ ਉਹਨੂੰ। ਹੂੰ ਡਾਡਾ ਲੈ ਕੇ ਆਏ। ਤੂੰ ਡਰਦਾ ਸੀ ਪਹਿਲੀ ਪਹਿਲੀ ਵਾਰੀ, ਹੁਣ ਦਰਸ਼ ਖੇਲਦਾ ਹਾਂ। ਦਰਸ਼ਵੀਰ, ਰੂਮ ਠੰਡਾ ਨਾ, ਏਸੀ ਲੱਗਣਾ। ਸਵਾ ਬਾਰਾਂ ਹੋ ਗਏ।
ਇਸਲਾ।
ਨਹੀਂ ਭਰਾ, ਏਸੀ ਨਹੀਂ ਲਾਉਣਾ। ਹੂੰ ਮਿਹਰਬਾਨੀ। ਮੈਂ ਆਈ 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 ਡਰਦਾ ਵੀ ਇੱਕ ਸੁੱਟਣਾ ਨਹੀਂ, ਨਹੀਂ ਸੁੱਟਦਾ ਤੇ। ਚਲੋ ਜੀ, ਆਪਾਂ ਵੀਡੀਓ ਐਂਡ ਕਰਦੇ ਹਾਂ। ਹੁਣ ਆਪਾਂ ਇਹਨੂੰ ਸਵਾਣਾ ਤੇ ਨਾਲੇ ਅਨੰਤ ਨੂੰ ਰੋਟੀ ਦੇ ਦਈਏ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਉਹਦੀ ਸ਼ਰਟ ਸਾਰੀ ਉੱਪਰ ਚੱਕ ਦਿੱਤੀ। ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਉਹ ਲੈ ਗਿਆ ਬਾਹਰ ਇਹਨੂੰ।